ਸਤਿ ਸ਼੍ਰੀ ਅਕਾਲ ਜੀ, Canada News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਕੈਨੇਡਾ 'ਚ ਗਾਇਕ ਏਪੀ ਢਿੱਲੋਂ ਦੇ ਘਰ ਦੇ ਬਾਹਰ ਹੋਈ ਫਾਇਰਿੰਗ, ਲਾਰੈਂਸ ਬਿਸ਼ਨੋਈ ਗਰੁੱਪ ਨੇ ਲਈ ਜ਼ਿੰਮੇਵਾਰੀ। 40 ਸਾਲ ਪੁਰਾਣੀ ਬ੍ਰਿਟਿਸ਼ ਕੋਲੰਬੀਆ ਦੀ ਬਰੂਰੀ ਹੋਣ ਜਾ ਰਹੀ ਹੈ ਬੰਦ, 35% ਕਿਰਾਏ ਵਾਧੇ ਤੋਂ ਬਾਅਦ ਲਿਆ ਵੱਡਾ ਫੈਸਲਾ। ਉੱਚ ਸੈਕੰਡਰੀ ਤੋਂ ਬਾਅਦ ਦੇ ਖਰਚਿਆਂ ਨੇ ਅਲਬਰਟਾ ਕਾਲਜ ਵਿਦਿਆਰਥੀਆਂ ਨੂੰ ਕੀਤਾ ਪਰੇਸ਼ਾਨ, ਮਾਪਿਆਂ ਦੇ ਨਾਲ ਰਹਿਣ ਲਈ ਮਜਬੂਰ ਨੇ ਵਿਦਿਆਰਥੀ। ਜੈਸਪਰ ਵਾਈਲਡ ਫਾਇਰ ਤੋਂ ਬਾਅਦ ਕਲਾਸਾਂ ਦੇ ਵਿੱਚ ਵਾਪਸ ਆਉਣਗੇ ਵਿਦਿਆਰਥੀ, ਮਾਹਰਾਂ ਮੁਤਾਬਿਕ ਸੰਕਟਕਾਲਾਂ ਲਈ ਯੋਜਨਾ ਬਣਾਉਣ ਦੀ ਲੋੜ। ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਦੇ ਵਿੱਚ ਪੰਜਾਬੀ ਗਾਇਕ ਏਪੀ ਢਿੱਲੋਂ ਦੇ ਘਰ ਦੇ ਬਾਹਰ ਫਾਇਰਿੰਗ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਤੇ ਪੰਜਾਬ ਦੇ ਕੁਖਿਆਤ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਗੈਂਗ ਦੇ ਵੱਲੋਂ ਇਸ ਦੀ ਜ਼ਿੰਮੇਵਾਰੀ ਲਈ ਗਈ ਹੈ। ਏਪੀ ਢਿੱਲੋਂ ਦੇ ਵੈਨਕੂਵਰ ਦੇ ਵਿੱਚ ਸਥਿਤ ਘਰ ਦੇ ਬਾਹਰ ਫਾਇਰਿੰਗ ਹੋਈ ਹੈ ਔਰ ਗਨੀਮਤ ਸਮਝੀ ਜਾ ਰਹੀ ਹੈ ਕਿ ਏਪੀ ਢਿੱਲੋਂ ਉਸ ਵੇਲੇ ਘਰ ਦੇ ਵਿੱਚ ਮੌਜੂਦ ਨਹੀਂ ਸੀ। ਕਈ ਤਰ੍ਹਾਂ ਦੇ ਸਵਾਲ ਉਠਾਏ ਜਾ ਰਹੇ ਨੇ ਕਿਉਂਕਿ ਬੀਤੇ ਦਿਨ ਹੀ ਏਪੀ ਢਿੱਲੋਂ ਦਾ ਇੱਕ ਗਾਣਾ ਬਾਲੀਵੁੱਡ ਸੁਪਰਸਟਾਰ ਸਲਮਾਨ ਖਾਨ ਦੇ ਨਾਲ ਰਿਲੀਜ਼ ਹੋਇਆ ਸੀ। ਕੈਨੇਡਾ 'ਚ ਪੰਜਾਬ ਦੇ ਮਸ਼ਹੂਰ ਗਾਇਕ ਅੰਮ੍ਰਿਤਪਾਲ ਸਿੰਘ ਢਿੱਲੋਂ ਉਰਫ ਏਪੀ ਢਿੱਲੋਂ ਦੇ ਘਰ ਤੇ ਗੋਲੀਬਾਰੀ ਕੀਤੀ ਗਈ। ਘਟਨਾ ਐਤਵਾਰ ਰਾਤ ਦੀ ਦੱਸੀ ਜਾ ਰਹੀ ਹੈ। ਇਹ ਖਬਰ ਅਤੇ ਇਸ ਦੀ ਵੀਡੀਓ ਹੁਣ ਸਾਹਮਣੇ ਆਈਆਂ ਨੇ। ਏਪੀ ਢਿੱਲੋਂ ਦਾ ਘਰ ਵੈਨਕੂਵਰ ਇਲਾਕੇ ਦੇ ਵਿੱਚ ਹੈ। ਵੀਡੀਓ ਵਾਇਰਲ ਹੋਈ ਹੈ ਤੇ ਉਸ ਦੇ ਮੁਤਾਬਿਕ ਇੱਕ ਸ਼ੂਟਰ ਨੇ ਗੇਟ ਦੇ ਬਾਹਰੋਂ 11 ਗੋਲੀਆਂ ਚਲਾਈਆਂ ਨੇ। ਉਸਨੇ ਕਾਲੇ ਕੱਪੜੇ ਪਾਏ ਹੋਏ ਸਨ ਅਤੇ ਲਾਰੈਂਸ ਬਿਸ਼ਨੋਈ ਗੈਂਗ ਨੇ ਇਸ ਦੀ ਜ਼ਿੰਮੇਵਾਰੀ ਲਈ ਹੈ। ਗੈਂਗਸਟਰ ਰੋਹਿਤ ਗੋਦਾਰਾ ਨੇ ਵੀ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਈ। 9 ਅਗਸਤ ਨੂੰ ਬਾਲੀਵੁੱਡ ਫਿਲਮ ਸਟਾਰ ਸਲਮਾਨ ਖਾਨ ਦੇ ਨਾਲ ਗਾਇਕ ਏਪੀ ਢਿੱਲੋਂ ਦਾ ਗੀਤ ਓਲਡ ਮਨੀ ਰਿਲੀਜ਼ ਹੋਇਆ ਸੀ। ਗੋਲੀਬਾਰੀ ਨੂੰ ਇਸ ਘਟਨਾ ਦੇ ਨਾਲ ਹੀ ਜੋੜ ਕੇ ਵੇਖਿਆ ਜਾ ਰਿਹਾ ਹੈ। ਘਟਨਾ ਤੋਂ ਬਾਅਦ ਭਾਰਤੀ ਅਤੇ ਕੈਨੇਡੀਅਨ ਏਜੰਸੀਆਂ ਨੂੰ ਅਲਰਟ ਕਰ ਦਿੱਤਾ ਗਿਆ ਹੈ। ਏਜੰਸੀਆਂ ਦੇ ਨਾਲ ਜੁੜੇ ਸੂਤਰਾਂ ਅਨੁਸਾਰ ਇਸ ਘਟਨਾ ਨੂੰ ਕੈਨੇਡਾ 'ਚ ਬੈਠੇ ਲਾਰੈਂਸ ਗੈਂਗ ਦੇ ਹੋਲਡਰ ਗੋਲਡੀ ਬਰਾੜ ਨੇ ਹੀ ਅੰਜਾਮ ਦਿੱਤਾ ਹੈ। ਇਸ ਤੋਂ ਪਹਿਲਾਂ ਗੋਲਡੀ ਬਰਾੜ ਖੁਦ ਕੈਨੇਡਾ ਜਾ ਕੇ ਗੈਂਗਸਟਰ ਸੁੱਖਾ ਦੁੰਨੇਕੇ ਨੂੰ ਮਾਰਨ ਗਿਆ ਸੀ। ਹੁਣ ਤੱਕ ਦੀ ਜਾਂਚ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਗਾਇਕ ਦੇ ਘਰ ਗੋਲੀਬਾਰੀ ਦੇ ਸਮੇਂ ਗੋਲਡੀ ਕਾਰ ਦੇ ਵਿੱਚ ਬੈਠਾ ਸੀ। ਗਾਇਕ ਦੇ ਘਰ ਗੋਲੀਬਾਰੀ ਕਰਨ ਤੋਂ ਬਾਅਦ ਲਾਰੈਂਸ ਗੈਂਗ ਦੇ ਬਦਨਾਮ ਗੈਂਗਸਟਰ ਰੋਹਿਤ ਗੋਦਾਰਾ ਨੇ ਸੋਸ਼ਲ ਮੀਡੀਆ ਤੇ ਪੋਸਟ ਪਾਈ, ਜਿਸ ਵਿੱਚ ਲਿਖਿਆ ਸੀ ਕਿ ਸਾਰੇ ਭਰਾਵਾਂ ਨੂੰ ਰਾਮ ਰਾਮ ਜੀ। ਕੈਨੇਡਾ 'ਚ 1 ਸਤੰਬਰ ਨੂੰ ਰਾਤ ਨੂੰ ਦੋ ਥਾਵਾਂ ਤੇ ਗੋਲੀਬਾਰੀ ਹੋਈ, ਇੱਕ ਵਿਕਟੋਰੀਆ ਆਈਲੈਂਡ ਅਤੇ ਵੁੱਡਬ੍ਰਿਜ ਟੋਰਾਂਟੋ ਦੇ ਵਿੱਚ। ਮੈਂ ਦੋਵਾਂ ਘਟਨਾਵਾਂ ਦੀ ਜ਼ਿੰਮੇਵਾਰੀ ਰੋਹਿਤ ਗੋਦਾਰਾ, ਲਾਰੈਂਸ ਬਿਸ਼ਨੋਈ ਗਰੁੱਪ ਲੈਂਦਾ ਹਾਂ। ਦੱਸ ਦਈਏ, ਇਸ ਘਟਨਾ ਦੀ ਇੱਕ ਹੋਰ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਹਮਲਾਵਰ ਗੋਲੀਆਂ ਚਲਾਉਣ ਤੋਂ ਪਹਿਲਾਂ ਉੱਥੇ ਗੱਡੀਆਂ ਫੂਕਦੇ ਵਿਖਾਈ ਦਿੱਤੇ ਨੇ। ਇਸ ਦੇ ਨਾਲ ਹੀ ਉਹ ਘਰ ਦੇ ਫਾਇਰਿੰਗ ਕਰਦੇ ਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਇਹ ਘਟਨਾ ਐਤਵਾਰ ਨੂੰ ਕੈਨੇਡਾ ਦੇ ਵੈਂਕੂਵਰ ਇਲਾਕੇ ਦੇ ਵਿੱਚ ਵਾਪਰੀ। ਦੱਸ ਦਈਏ ਕਿ ਏਪੀ ਢਿੱਲੋਂ ਨੇ ਇਹ ਘਰ 2022 ਦੇ ਵਿੱਚ ਖਰੀਦਿਆ ਸੀ। ਜਦੋਂ ਘਰ ਤੇ ਫਾਇਰਿੰਗ ਹੋਈ, ਉਸ ਵੇਲੇ ਉਹ ਘਰ ਦੇ ਵਿੱਚ ਮੌਜੂਦ ਨਹੀਂ ਸੀ।
ਜ਼ਿਕਰਯੋਗ ਹੈ ਕਿ ਕੁਝ ਦਿਨ ਪਹਿਲਾਂ ਬਾਲੀਵੁੱਡ ਸਟਾਰ ਸਲਮਾਨ ਖਾਨ ਅਤੇ ਸੰਜੇ ਦੱਤ ਦੇ ਨਾਲ ਏਪੀ ਢਿੱਲੋਂ ਦਾ ਇੱਕ ਗਾਣਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਹੁਣ ਇਹ ਘਟਨਾ ਵਾਪਰ ਗਈ ਹੈ ਅਤੇ ਅਕਸਰ ਬਾਲੀਵੁੱਡ ਸਟਾਰ ਸਲਮਾਨ ਖਾਨ ਦੇ ਘਰ ਦੇ ਬਾਹਰ ਫਾਇਰਿੰਗ ਹੋਣ ਦੀਆਂ ਖਬਰਾਂ ਤਾਂ ਸੁਣਾਈ ਦਿੰਦੀਆਂ ਹੀ ਨੇ ਤੇ ਹੁਣ ਏਪੀ ਢਿੱਲੋਂ ਦੇ ਘਰ ਦੇ ਬਾਹਰ ਵੀ ਫਾਇਰਿੰਗ ਹੋਈ ਹੈ ਤੇ ਵੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਕੀ ਛਾਣਬੀਨ ਕਰਕੇ ਅਹਿਮ ਤੱਥ ਸਾਹਮਣੇ ਲਿਆਉਂਦੀ ਹੈ। ਕਿਰਾਇਆਂ ਦੇ ਵਿੱਚ 35% ਵਾਧਾ ਹੋਣ ਤੋਂ ਬਾਅਦ ਬ੍ਰਿਟਿਸ਼ ਕੋਲੰਬੀਆ ਦੀ ਇੱਕ ਬਰੂਰੀ ਬੰਦ ਹੋਣ ਦੀ ਕਗਾਰ ਦੇ ਉੱਤੇ ਆ ਗਈ ਹੈ। 35% ਕਿਰਾਇਆ ਵਾਧੇ ਤੋਂ ਬਾਅਦ 40 ਸਾਲ ਪੁਰਾਣੀ ਬ੍ਰਿਟਿਸ਼ ਕੋਲੰਬੀਆ ਦੀ ਬਰੂਰੀ ਹੁਣ ਬੰਦ ਹੋਣ ਵਾਲੀ ਹੈ, ਕਿਉਂਕਿ ਵੈਨਕੂਵਰ ਆਈਲੈਂਡ ਬਰੂਇੰਗ ਵਿਖੇ 15 ਸਟਾਫ ਦੀ ਛੁੱਟੀ ਕੀਤੀ ਜਾਵੇਗੀ ਅਤੇ ਉਤਪਾਦਨ ਦੇ ਨੇੜਲੇ ਫਿਲਿਪਸ ਬਰੂਇੰਗ ਨੂੰ ਆਊਟਸੋਰਸ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਬਹੁਤ ਵੱਡਾ ਘਾਟਾ ਪੈਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ। ਬ੍ਰਿਟਿਸ਼ ਕੋਲੰਬੀਆ ਦੀਆਂ ਸਭ ਤੋਂ ਪੁਰਾਣੀਆਂ ਕਰਾਫਟ ਬਰੂਰੀਆਂ ਵਿੱਚੋਂ ਇੱਕ ਆਪਣੀ ਮੁੱਖ ਸਹੂਲਤ ਨੂੰ ਬੰਦ ਕਰ ਰਹੀ ਹੈ ਅਤੇ ਆਪਣੇ ਵਿਕਟੋਰੀਆ ਸਥਾਨ ਤੇ ਕਿਰਾਏ ਵਿੱਚ ਵੱਡੇ ਵਾਧੇ ਦਾ ਹਵਾਲਾ ਦਿੰਦੇ ਹੋਏ ਇੱਕ ਨੇੜਲੇ ਬਰੂਰੀ ਨੂੰ ਉਤਪਾਦਨ ਅਤੇ ਪੈਕੇਜਿੰਗ ਡਿਊਟੀਆਂ ਨੂੰ ਆਊਟਸੋਰਸਿੰਗ ਕਰ ਰਹੀ ਹੈ। ਵੈਨਕੂਵਰ ਆਈਲੈਂਡ ਬਰੂਇੰਗ, ਜਿਸ ਦੀ ਸਥਾਪਨਾ 1984 ਵਿੱਚ ਕੀਤੀ ਗਈ ਸੀ, 1 ਨਵੰਬਰ ਨੂੰ ਸਰਕਾਰੀ ਸਟਰੀਟ ਤੇ ਆਪਣਾ ਮੁੱਖ ਬਰੂਰੀ ਪਲਾਂਟ ਬੰਦ ਕਰ ਦੇਵੇਗੀ, ਜਦਕਿ ਇਸ ਦਾ ਟੈਪ ਰੂਮ 14 ਸਤੰਬਰ ਨੂੰ ਸੇਵਾ ਬੰਦ ਕਰ ਦੇਵੇਗਾ। ਜਨਰਲ ਮੈਨੇਜਰ ਥਾਮ ਰਿਲੇ ਦਾ ਕਹਿਣਾ ਹੈ ਕਿ ਇਹ ਫੈਸਲਾ ਸਥਾਨ ਤੇ ਕਿਰਾਏ ਵਿੱਚ 35% ਵਾਧੇ ਦੁਆਰਾ ਚਲਾਇਆ ਗਿਆ ਹੈ। ਕਿਰਾਏ ਦੇ ਵਿੱਚ 35% ਵਾਧਾ ਹੋਣ ਤੋਂ ਬਾਅਦ ਇਹ ਫੈਸਲਾ ਲੈਣਾ ਜ਼ਰੂਰੀ ਸਮਝਿਆ ਗਿਆ। ਰਿਲੇ ਨੇ ਸਰਕਾਰੀ ਮੀਡੀਆ ਨੂੰ ਦੱਸਿਆ ਕਿ ਇਹ ਸਾਡੇ ਮੌਜੂਦਾ ਸਥਾਨ ਵਿੱਚ ਅੱਗੇ ਵਧਣ ਦੀ ਸਾਡੀ ਯੋਗਤਾ ਦੇ ਰੂਪ ਵਿੱਚ ਸਾਡੇ ਲਈ ਰੇਤ ਦੇ ਵਿੱਚ ਇੱਕ ਲਾਈਨ ਬਣਾਉਣ ਵਰਗਾ ਸੀ। ਬਰੂਰੀ ਨੇ ਆਪਣੀ ਕਰਾਫਟ ਬੀਅਰਾਂ ਦੀ ਲਾਈਨ ਤਿਆਰ ਕਰਨ ਲਈ Phillips Brewing and Malting Company ਨਾਲ ਇੱਕ ਸੌਦੇ ਤੇ ਹਸਤਾਖਰ ਕੀਤੇ ਨੇ ਅਤੇ ਰਿਲੇ ਦਾ ਕਹਿਣਾ ਹੈ ਕਿ ਵੈਨਕੂਵਰ ਆਈਲੈਂਡ ਬਰੂਇੰਗ ਉਤਪਾਦਾਂ ਲਈ ਸਮੱਗਰੀ ਅਤੇ ਪਕਵਾਨਾਂ ਇੱਕੋ ਜਿਹੀਆਂ ਰਹਿਣਗੀਆਂ। ਉਹਨੇ ਕਿਹਾ ਕਿ ਸਾਡੇ ਖਪਤਕਾਰਾਂ ਲਈ ਇੱਥੇ ਬਹੁਤ ਜ਼ਿਆਦਾ ਬਦਲਾਅ ਨਹੀਂ ਹੋਣ ਵਾਲਾ। ਇਹ ਅਸਲ ਵਿੱਚ ਉਹੀ ਥਾਂ ਹੈ ਜਿੱਥੇ ਬੀਅਰ ਤਿਆਰ ਕੀਤੀ ਜਾਂਦੀ ਹੈ ਤੇ ਪੈਕ ਕੀਤੀ ਜਾਂਦੀ ਹੈ ਅਤੇ ਇਹ ਬਦਲੀ ਜਾ ਰਹੀ ਹੈ। ਹਾਲਾਂਕਿ ਨਵੇਂ ਉਤਪਾਦਨ ਸੌਦੇ ਦਾ ਮਤਲਬ ਹੈ ਕਿ ਕੰਪਨੀ ਲਗਭਗ 15 ਕਰਮਚਾਰੀਆਂ ਦੀ ਛਾਂਟੀ ਕਰੇਗੀ, ਇੱਕ ਅਜਿਹਾ ਫੈਸਲਾ ਜੋ ਰਿਲੇ ਦਾ ਕਹਿਣਾ ਹੈ ਕਿ ਕਰਨਾ ਅਵਿਸ਼ਵਾਸਯੋਗ ਤੌਰ ਤੇ ਮੁਸ਼ਕਿਲ ਰਿਹਾ ਹੈ। 40 ਸਾਲ ਪੁਰਾਣੀ ਸਥਾਪਨਾ ਵਿੱਚ ਤਬਦੀਲੀਆਂ ਵੈਨਕੂਵਰ ਆਈਲੈਂਡ ਅਤੇ ਇਸ ਤੋਂ ਬਾਹਰ ਦੀਆਂ ਬਹੁਤ ਸਾਰੀਆਂ ਕਰਾਫਟ ਬਰੂਰੀਆਂ ਦੀ ਵੱਧ ਰਹੀ ਚਿੰਤਾ ਦੇ ਨਾਲ ਮੇਲ ਖਾਂਦੀਆਂ ਨੇ, ਜੋ ਕਹਿੰਦੇ ਨੇ ਕਿ ਵਧਦੀ ਲਾਗਤ ਅਤੇ ਮੰਗ ਵਿੱਚ ਗਿਰਾਵਟ ਕਾਰਨ ਉਹਨਾਂ ਨੂੰ ਨਿਚੋੜਿਆ ਜਾ ਰਿਹਾ ਹੈ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਵਿੱਤੀ ਸਾਲ 2022-23 ਵਿੱਚ ਪ੍ਰਤੀ ਵਿਅਕਤੀ ਖਰੀਦੀ ਗਈ ਬੀਅਰ ਦੀ ਮਾਤਰਾ 1949 ਵਿੱਚ ਇਸ ਡੇਟਾ ਨੂੰ ਇਕੱਠਾ ਕਰਨਾ ਸ਼ੁਰੂ ਕਰਨ ਤੋਂ ਬਾਅਦ ਸਭ ਤੋਂ ਘੱਟ ਸੰਖਿਆ ਤੇ ਆ ਗਈ ਹੈ। ਵਿਕਟੋਰੀਆ ਵਿੱਚ ਲਾਈਟ ਹਾਊਸ ਬਰੂਇੰਗ ਕੰਪਨੀ ਦੇ ਸਹਿ ਮਾਲਕ ਬੈਨ ਥਾਮਸ ਨੇ ਕਿਹਾ ਕਿ ਇੱਥੇ ਕਾਫੀ ਲੋਕ ਨਹੀਂ ਹਨ ਜੋ ਸਮਰਥਨ ਕਰਨ ਲਈ ਬੀਅਰ ਖਰੀਦ ਰਹੇ ਨੇ।
ਬ੍ਰਿਟਿਸ਼ ਕੋਲੰਬੀਆ ਵਿੱਚ ਇੱਕ ਟਿਕਾਊ ਪੱਧਰ ਤੱਕ ਬਰੂਰੀਆਂ ਨੇ। ਉਹਨਾਂ ਕਿਹਾ ਕਿ ਲਾਈਟ ਹਾਊਸ ਨੂੰ ਪਿਛਲੇ ਨਵੰਬਰ ਵਿੱਚ ਆਪਣੇ 20 ਕਰਮਚਾਰੀਆਂ ਵਿੱਚੋਂ 12 ਨੂੰ ਕੱਢਣਾ ਪਿਆ ਸੀ। ਥਾਮਸ ਨੇ ਅੱਗੇ ਇਹ ਵੀ ਕਿਹਾ ਕਿ ਕਰਾਫਟ ਬਰੂਰੀਆਂ ਗਾਹਕਾਂ ਨੂੰ ਉਹਨਾਂ ਲਾਗਤਾਂ ਨੂੰ ਪਾਸ ਕਰਨ ਤੋਂ ਝਿਜਕਾਉਂਦੀਆਂ ਨੇ। ਕੋਈ ਵੀ $20 ਦਾ 6 ਪੈਕ ਨਹੀਂ ਖਰੀਦਣਾ ਚਾਹੁੰਦਾ, ਇਸ ਲਈ ਸਾਨੂੰ ਇਹਨਾਂ ਖਰਚਿਆਂ ਵਿੱਚੋਂ ਬਹੁਤ ਸਾਰਾ ਖਾਣਾ ਪਵੇਗਾ। ਥਾਮਸ ਦਾ ਕਹਿਣਾ ਹੈ ਕਿ ਬਰੂਅਰ ਹਾਲਾਂਕਿ ਤਰੋਤਾਜ਼ਾ ਰਹਿਣ ਲਈ ਰਚਨਾਤਮਕ ਤਰੀਕਿਆਂ ਦੀ ਵਰਤੋਂ ਕਰਕੇ ਆਸ਼ਾਵਾਦੀ ਰਹਿਣ ਦੀ ਕੋਸ਼ਿਸ਼ ਕਰ ਰਹੇ ਨੇ। ਕੁਝ ਲੋਕਾਂ ਲਈ ਇਸ ਦਾ ਮਤਲਬ ਹੈ ਕਿ ਪੂਰੀ ਤਰ੍ਹਾਂ ਸ਼ਰਾਬ ਬਣਾਉਣ ਤੋਂ ਦੂਰ ਰਹਿਣਾ। ਸਵਾਨਜ਼ ਬਰੂਅਰੀ, ਜੋ ਕਿ 1999 ਦੇ ਵਿੱਚ ਡਾਊਨਟਾਊਨ ਵਿਕਟੋਰੀਆ ਦੇ ਵਿੱਚ ਖੋਲ੍ਹੀ ਗਈ ਸੀ, ਉਸਨੇ ਹਾਲ ਹੀ ਵਿੱਚ ਆਪਣੇ ਸ਼ਰਾਬ ਬਣਾਉਣ ਦੇ ਕੰਮ ਨੂੰ ਰੋਕਣ ਦਾ ਫੈਸਲਾ ਕੀਤਾ ਹੈ ਅਤੇ ਇਸ ਦੀ ਬਜਾਏ ਇਸ ਦੇ ਨਾਲ ਲੱਗਦੇ ਹੋਟਲ ਅਤੇ ਪੱਬ ਤੇ ਧਿਆਨ ਕੇਂਦਰਿਤ ਕੀਤਾ ਹੈ। ਹੁਣ ਇਸ ਦਾ ਉਦੇਸ਼ ਹੋਰ ਬਰੂਰੀਆਂ ਅਤੇ ਕਾਕਟੇਲਾਂ ਦੀ ਇੱਕ ਚੋਣ ਤੋਂ ਟੁੱਟੀ ਤੇ 40 ਤੋਂ ਵੱਧ ਬੀਅਰਾਂ ਦੀ ਸੇਵਾ ਕਰਨਾ ਹੈ। ਰਿਲੇ ਦਾ ਕਹਿਣਾ ਹੈ ਕਿ ਵੈਨਕੂਵਰ ਆਈਲੈਂਡ ਬਰੂਇੰਗ ਵਰਗੀਆਂ ਮੋਹਰੀ ਕਰਾਫਟ ਬਰੂਰੀਆਂ ਲਈ ਖਪਤਕਾਰਾਂ ਦੀ ਮੰਗ ਅਤੇ ਦਿਲਚਸਪੀ ਵਿੱਚ ਤਬਦੀਲੀ ਇੱਕ ਗੰਭੀਰ ਤੱਥ ਹੈ, ਪਰ ਤਬਦੀਲੀਆਂ ਨੂੰ ਅਨੁਕੂਲ ਬਣਾਉਣਾ ਮਹੱਤਵਪੂਰਨ ਹੈ। ਅਲਬਰਟਾ ਦੇ ਵਿੱਚ ਵਿਦਿਆਰਥੀਆਂ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਹਾਈ ਸੈਕੰਡਰੀ ਨੂੰ ਲੈ ਕੇ ਚੁੱਕੇ ਜਾ ਰਹੇ ਨੇ। ਵਿਦਿਆਰਥੀਆਂ ਦਾ ਕਹਿਣਾ ਹੈ ਕਿ ਹਾਈ ਸੈਕੰਡਰੀ ਤੋਂ ਬਾਅਦ ਦੇ ਜਿਹੜੇ ਖਰਚੇ ਨੇ, ਅਲਬਰਟਾ ਕਾਲਜਾਂ ਦੇ ਵਿਦਿਆਰਥੀਆਂ ਨੂੰ ਤੰਗ ਪਰੇਸ਼ਾਨ ਕਰ ਰਹੇ ਨੇ। ਕਈ ਵਿਦਿਆਰਥੀ ਅਜਿਹੇ ਨੇ ਜਿਨ੍ਹਾਂ ਨੂੰ ਇਹਨਾਂ ਖਰਚਿਆਂ ਦੇ ਨਾਲ ਨਜਿੱਠਣ ਵਾਸਤੇ ਆਪਣੇ ਮਾਤਾ-ਪਿਤਾ ਦੇ ਨਾਲ ਹੀ ਰਹਿਣਾ ਪੈ ਰਿਹਾ ਹੈ, ਕਿਉਂਕਿ ਜੇ ਉਹ ਬਾਹਰ ਕਿਤੇ ਰਹਿਣ ਵਾਸਤੇ ਕੋਸ਼ਿਸ਼ ਕਰਦੇ ਨੇ ਤਾਂ ਫਿਰ ਉਹਨਾਂ ਦਾ ਖਰਚਾ ਹੋਰ ਜ਼ਿਆਦਾ ਵੱਧ ਜਾਂਦਾ ਹੈ ਤੇ ਨਾਲ ਹੀ ਕਾਲਜਾਂ ਦੀ ਫੀਸ ਵੀ ਕਾਫੀ ਜ਼ਿਆਦਾ ਹੈ। ਅਲਬਰਟਾ ਵਿੱਚ ਕੁਝ ਪੋਸਟ ਸੈਕੰਡਰੀ ਵਿਦਿਆਰਥੀਆਂ ਨੇ ਸਮੈਸਟਰ ਦੀ ਸ਼ੁਰੂਆਤ ਲਈ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਹੈ, ਭਾਵੇਂ ਇਹ ਡੋਰਮ ਵਿੱਚ ਜਾਣਾ ਹੋਵੇ, ਨੇੜੇ ਘਰ ਲੱਭਣਾ ਹੋਵੇ ਅਤੇ ਮਹਿੰਗੀਆਂ ਸਪਲਾਈਆਂ ਅਤੇ ਪਾਠ ਪੁਸਤਕਾਂ ਖਰੀਦਣਾ ਹੋਵੇ। ਪਰ ਕਲਾਸਾਂ ਸ਼ੁਰੂ ਹੋਣ ਤੋਂ ਪਹਿਲਾਂ ਅਲਬਰਟਾ ਯੂਨੀਵਰਸਿਟੀ ਦੇ ਵਿਦਿਆਰਥੀ ਕਹਿੰਦੇ ਨੇ ਕਿ ਉਹ ਪਹਿਲਾਂ ਹੀ ਚੁਟਕੀ ਮਹਿਸੂਸ ਕਰ ਰਹੇ ਨੇ। ਨਿਊਰੋ ਸਾਇੰਸ ਦੇ ਪਹਿਲੇ ਸਾਲ ਦੇ ਵਿਦਿਆਰਥੀ ਫਰਹਾਨ ਅਯੂਬ ਨੂੰ ਇਹ ਜਾਣ ਕੇ ਹੈਰਾਨੀ ਹੋਈ ਕਿ ਉਸਦੇ ਸਕੂਲ ਦੇ ਖਰਚੇ ਵਿੱਚ ਕਿੰਨਾ ਵਾਧਾ ਹੋਇਆ ਹੈ। ਅਯੂਬ ਦਾ ਕਹਿਣਾ ਹੈ ਕਿ ਉਹ ਇਸ ਸਕੂਲੀ ਸਾਲ ਵਿੱਚ ਘੱਟੋ-ਘੱਟ $9000 ਇਕੱਲੇ ਟਿਊਸ਼ਨ ਤੇ ਖਰਚ ਕਰੇਗਾ। ਉਹਨੇ ਕਿਹਾ ਕਿ ਟਿਊਸ਼ਨ, ਰਹਿਣ-ਸਹਿਣ ਦੇ ਖਰਚੇ ਅਤੇ ਕਰਿਆਨੇ ਦੇ ਵਿਚਾਲੇ ਪੈਸੇ ਬਚਾਉਣ ਲਈ ਕੁਰਬਾਨੀਆਂ ਦਿੱਤੀਆਂ ਗਈਆਂ ਨੇ। ਅਯੂਬ ਦਾ ਕਹਿਣਾ ਸੀ ਕਿ ਉਸ ਨੂੰ ਬਹੁਤ ਸਾਰੀਆਂ ਖੇਡਾਂ ਖੇਡਣਾ ਪਸੰਦ ਹੈ, ਦੋਸਤਾਂ ਨਾਲ ਘੁੰਮਣਾ, ਯਾਤਰਾ ਕਰਨਾ ਅਤੇ ਚੀਜ਼ਾਂ, ਇਸ ਲਈ ਸਪਸ਼ਟ ਤੌਰ ਤੇ ਉਹ ਇਸ ਵਿੱਚੋਂ ਬਹੁਤਾ ਕਰਨ ਦੇ ਯੋਗ ਨਹੀਂ ਰਿਹਾ। ਜੰਗਲਾਤ ਦੇ ਪਹਿਲੇ ਸਾਲ ਦੇ ਵਿਦਿਆਰਥੀ ਜੂਲੀਅਨ ਸਟ੍ਰੈਲਕੋਵ ਨੇ ਕਿਹਾ ਹੈ ਕਿ ਉਸਨੇ ਵੱਧ ਤੋਂ ਵੱਧ ਸਕਾਲਰਸ਼ਿਪਾਂ ਅਤੇ ਬਰਸਰੀਆਂ ਲਈ ਅਰਜ਼ੀ ਦੇਣ ਦੀ ਕੋਸ਼ਿਸ਼ ਕੀਤੀ ਜਿਨ੍ਹਾਂ ਲਈ ਉਹ ਯੋਗ ਸੀ, ਪਰ ਉਸ ਨੂੰ ਉਹਨਾਂ ਨੂੰ ਪ੍ਰਾਪਤ ਕਰਨ ਲਈ ਨਹੀਂ ਚੁਣਿਆ ਗਿਆ ਸੀ। ਪੈਸੇ ਬਚਾਉਣ ਲਈ ਉਹ ਆਪਣੇ ਮਾਤਾ-ਪਿਤਾ ਦੇ ਕੋਲ ਹੀ ਰਹੇਗਾ। ਸਟ੍ਰੈਲਕੋਵ ਦਾ ਕਹਿਣਾ ਹੈ ਕਿ ਮੈਂ ਰਹਿਣ ਲਈ ਸਥਾਨਾਂ ਦੇ ਰੂਪ ਵਿੱਚ ਖਰਚਿਆਂ ਦੀ ਬਚਤ ਕਰ ਰਿਹਾ ਹਾਂ, ਪਰ ਫਿਰ ਵੀ ਟਿਊਸ਼ਨ ਦੇ ਸਿਖਰ ਤੇ ਕਾਰ ਅਤੇ ਗੈਸ ਅਤੇ ਬੀਮੇ ਲਈ ਭੁਗਤਾਨ ਕਰ ਰਿਹਾ ਹਾਂ।
ਸਿੱਖਿਆ ਬਚਾਉਣ ਦੇ ਮਾਹਰ ਐਮਬਾਰਕ ਅਤੇ ਲੇਜ਼ਰ ਨੇ ਕੈਨੇਡਾ ਭਰ ਦੇ ਪੋਸਟ ਸੈਕੰਡਰੀ ਵਿਦਿਆਰਥੀਆਂ ਦਾ ਉਹਨਾਂ ਦੇ ਖਰਚਿਆਂ ਬਾਰੇ ਸਰਵੇਖਣ ਕੀਤਾ ਅਤੇ ਪਾਇਆ ਕਿ ਬਹੁਤ ਸਾਰੇ ਸਕੂਲ ਜਾਣ ਲਈ ਸੰਘਰਸ਼ ਕਰ ਰਹੇ ਨੇ ਜਾਂ ਫਿਰ ਘਰ ਵਿੱਚ ਰਹਿਣਾ ਪੈ ਰਿਹਾ ਹੈ। ਸਰਵੇਖਣ ਵਿੱਚ ਪਾਇਆ ਗਿਆ ਹੈ ਕਿ 64% ਉੱਤਰਦਾਤਾਵਾਂ ਨੇ ਕਿਹਾ ਹੈ ਕਿ ਉਹ ਮਾਪਿਆਂ ਦੀ ਵਿੱਤੀ ਮਦਦ ਤੋਂ ਬਿਨਾਂ ਪੋਸਟ ਸੈਕੰਡਰੀ ਸਕੂਲ ਦੀ ਪੜ੍ਹਾਈ ਨਹੀਂ ਕਰ ਸਕਣਗੇ। 41% ਨੇ ਕਿਹਾ ਹੈ ਕਿ ਕਰਜ਼ੇ ਕਾਰਨ ਉਹਨਾਂ ਨੂੰ ਸਕੂਲ ਤੋਂ ਬਾਅਦ ਲੰਮੇ ਸਮੇਂ ਤੱਕ ਆਪਣੇ ਮਾਪਿਆਂ ਨਾਲ ਰਹਿਣਾ ਪਵੇਗਾ। ਸਰਵੇਖਣ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ 26% ਵਿਦਿਆਰਥੀਆਂ ਨੇ ਵਿੱਤੀ ਖਰਚਿਆਂ ਕਾਰਨ ਸਕੂਲ ਛੱਡਣ ਬਾਰੇ ਸੋਚਿਆ ਹੈ। ਹੋਰ 39% ਦਾ ਕਹਿਣਾ ਹੈ ਕਿ ਉਹਨਾਂ ਦੇ ਗ੍ਰੇਡ ਵਿੱਤੀ ਜ਼ਿੰਮੇਵਾਰੀਆਂ ਦੁਆਰਾ ਪ੍ਰਭਾਵਿਤ ਹੋਏ ਨੇ। ਅਲਬਰਟਾ ਯੂਨੀਵਰਸਿਟੀ ਦੇ ਵਿਦਿਆਰਥੀ ਖੋਜਾਂ ਤੋਂ ਹੈਰਾਨ ਨਹੀਂ ਹਨ। ਉਹਨਾਂ ਵਿੱਚੋਂ ਬਹੁਤਿਆਂ ਨੇ ਸਰਕਾਰੀ ਮੀਡੀਆ ਨੂੰ ਦੱਸਿਆ ਹੈ ਕਿ ਉਹ ਟਿਊਸ਼ਨ ਅਤੇ ਰਹਿਣ-ਸਹਿਣ ਦੇ ਖਰਚਿਆਂ ਦੇ ਵਿਚਾਲੇ ਵੀ ਟੁੱਟ ਰਹੇ ਨੇ ਜਾਂ ਫਿਰ ਵਿੱਤੀ ਬੋਝ ਨੂੰ ਚੁੱਕਣ ਵਿੱਚ ਮਦਦ ਲਈ ਪਰਿਵਾਰ ਤੇ ਭਰੋਸਾ ਕਰਨਾ ਪੈ ਰਿਹਾ ਹੈ। University of Alberta student union ਦੇ ਉਪ ਪ੍ਰਧਾਨ ਅਬਦੁਲ ਅੱਬਾਸੀ ਨੇ ਕਿਹਾ ਹੈ ਕਿ ਜੇਕਰ ਅਲਬਰਟਾ ਸਰਕਾਰ ਚਾਹੁੰਦੀ ਹੈ ਕਿ ਲੋਕ ਸੂਬੇ ਵਿੱਚ ਰਹਿਣ ਅਤੇ ਯੋਗਦਾਨ ਪਾਉਣ, ਤਾਂ ਉਹਨਾਂ ਨੂੰ ਸੈਕੰਡਰੀ ਤੋਂ ਬਾਅਦ ਦੇ ਵਿਦਿਆਰਥੀਆਂ ਨੂੰ ਸਮਰਥਨ ਦੇਣ ਨੂੰ ਤਰਜੀਹ ਦੇਣ ਦੀ ਲੋੜ ਹੈ। ਅੱਬਾਸੀ ਵਿੱਤੀ ਬੋਝ ਨੂੰ ਘੱਟ ਕਰਨ ਅਤੇ ਪੋਸਟ ਸੈਕੰਡਰੀ ਵਿਦਿਆਰਥੀਆਂ ਦੇ ਕਰਜ਼ੇ ਦੇ ਬੋਝ ਨੂੰ ਘਟਾਉਣ ਲਈ ਸੂਬੇ ਨੂੰ ਹੋਰ ਗ੍ਰਾਂਟਾਂ ਪ੍ਰਦਾਨ ਕਰਨ ਲਈ ਯਤਨਸ਼ੀਲ ਨੇ। ਸਰਕਾਰੀ ਮੀਡੀਆ ਨੇ ਜਵਾਬ ਲਈ ਅਲਬਰਟਾ ਸਰਕਾਰ ਨਾਲ ਸੰਪਰਕ ਕੀਤਾ, ਪਰ ਕੋਈ ਵੀ ਜਵਾਬ ਸਾਹਮਣੇ ਨਹੀਂ ਆਇਆ। ਅੱਜ ਫੈਡਰਲ ਮੰਤਰੀ ਰੈਂਡੀ ਵਾਸਨੌਲਟ ਤੋਂ ਪੋਸਟ ਸੈਕੰਡਰੀ ਵਿਦਿਆਰਥੀਆਂ ਦੀ ਪਹੁੰਚ ਅਤੇ ਸਮਰੱਥਾ ਨੂੰ ਬਿਹਤਰ ਬਣਾਉਣ ਲਈ ਵਿੱਤੀ ਸਹਾਇਤਾ ਦਾ ਐਲਾਨ ਕਰਨ ਦੀ ਉਮੀਦ ਹੈ। ਵੱਡੀ ਗਿਣਤੀ ਦੇ ਵਿੱਚ ਜੈਸਪਰ ਦਾ ਇਲਾਕਾ ਵਾਈਲਡ ਫਾਇਰ ਕਰਕੇ ਪ੍ਰਭਾਵਿਤ ਹੋਇਆ ਹੈ ਤੇ ਹੁਣ ਵਾਈਲਡ ਫਾਇਰ ਤੋਂ ਬਾਅਦ ਸਕੂਲ ਲੱਗਣੇ ਸ਼ੁਰੂ ਹੋ ਜਾਣਗੇ ਤੇ ਕਲਾਸਾਂ ਦੇ ਵਿੱਚ ਵਾਪਸ ਆਉਣ ਦੀ ਤਿਆਰੀ ਵੀ ਵਿਦਿਆਰਥੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ। ਪਰ ਮਾਹਰ ਹੋਰ ਸਕੂਲਾਂ ਨੂੰ ਮੌਸਮੀ ਸੰਕਟ ਕਾਲਾਂ ਲਈ ਯੋਜਨਾ ਬਣਾਉਣ ਦੀ ਤਾਕੀਦ ਕਰ ਰਹੇ ਨੇ। ਮਾਹਰਾਂ ਦੇ ਮੁਤਾਬਿਕ ਬਿਹਤਰ ਯੋਜਨਾਵਾਂ, ਨੀਤੀਆਂ ਦੀ ਲੋੜ ਹੈ, ਕਿਉਂਕਿ ਉਹ ਜਾਣਦੇ ਨੇ ਕਿ ਹੜ੍ਹ, ਅੱਗ ਅਤੇ ਹੋਰ ਕਿਤੇ ਵੀ ਇਹ ਘਟਨਾਵਾਂ ਵਾਪਰ ਸਕਦੀਆਂ ਨੇ। ਮੇਗਨ ਲੇਬਲੈਂਕ ਜੁਲਾਈ ਵਿੱਚ ਜੈਸਪਰ ਨੈਸ਼ਨਲ ਪਾਰਕ ਦੀ ਜੰਗਲੀ ਅੱਗ ਵਿੱਚ ਆਪਣੇ ਘਰ ਦੇ ਦਿਲ ਦਹਿਲਾਉਣ ਵਾਲੇ ਨੁਕਸਾਨ ਤੋਂ ਬਾਅਦ ਆਪਣੇ ਦੋ ਬੱਚਿਆਂ ਲਈ ਸਕੂਲ ਸ਼ੁਰੂ ਹੋਣ ਦਾ ਇੰਤਜ਼ਾਰ ਨਹੀਂ ਕਰ ਸਕਦੀ, ਜਿਸ ਨੇ ਟਾਊਨਸਾਈਟ ਵਿੱਚ ਇੱਕ ਤਿਹਾਈ ਇਮਾਰਤਾਂ ਨੂੰ ਤਬਾਹ ਕਰ ਦਿੱਤਾ ਹੈ। ਅੱਗ ਲੱਗਣ ਤੋਂ ਬਾਅਦ ਉਤਰਾਅ-ਚੜ੍ਹਾਅ ਵਾਲੇ ਵੇਰਵਿਆਂ ਨੂੰ ਨੈਵੀਗੇਟ ਕਰਦੇ ਹੋਏ ਇਸ ਗਰਮੀਆਂ ਵਿੱਚ ਬ੍ਰਿਟਿਸ਼ ਕੋਲੰਬੀਆ ਵਿੱਚ ਨੇੜੇ ਅਤੇ ਇੱਕ ਰਿਸ਼ਤੇਦਾਰ ਦੇ ਕੈਬਿਨ ਵਿੱਚ ਰਹਿਣ ਤੋਂ ਬਾਅਦ ਉਸ ਦੇ ਪਰਿਵਾਰ ਨੇ ਜੈਸਪਰ ਵਿੱਚ ਇੱਕ ਕਿਰਾਏ 'ਤੇ ਵਾਪਸ ਜ਼ਮੀਨ ਲੈ ਲਈ ਹੈ, ਜਿੱਥੇ ਉਹ ਰਹਿਣਗੇ ਜਦੋਂ ਉਹ ਆਪਣਾ ਘਰ ਦੁਬਾਰਾ ਨਹੀਂ ਬਣਾ ਲੈਂਦੇ। ਦੋ ਸ਼ਰਾਬ ਸਟੋਰਾਂ ਨੂੰ ਦੁਬਾਰਾ ਖੋਲ੍ਹਿਆ ਜਾਵੇਗਾ ਅਤੇ ਆਪਣੇ ਪਤੀ ਮਾਰਕ ਦੇ ਨਾਲ ਮਿਲ ਕੇ ਉਹ ਅਜਿਹਾ ਕਰਨਗੇ। ਲੇਬਲੈਂਕ ਨੇ ਹਾਲ ਹੀ ਵਿੱਚ ਜੈਸਪਰ ਤੋਂ ਲਗਭਗ 80 ਕਿਲੋਮੀਟਰ ਦੂਰ ਸਥਿਤ ਗੁਆਂਢੀ ਹਿੰਟਨ ਤੋਂ ਇਹ ਗੱਲ ਕਹੀ ਹੈ ਕਿ ਮੈਂ ਉਹਨਾਂ ਵਿਦਿਆਰਥੀਆਂ ਬਾਰੇ ਚਿੰਤਤ ਹਾਂ ਜੋ ਵਾਪਸ ਨਹੀਂ ਆ ਰਹੇ, ਮੈਂ ਉਹਨਾਂ ਅਧਿਆਪਕਾਂ ਬਾਰੇ ਚਿੰਤਤ ਹਾਂ ਜੋ ਵਾਪਸ ਨਹੀਂ ਆ ਰਹੇ, ਪਰ ਮੈਂ ਜਾਣਦੀ ਹਾਂ ਕਿ ਜੇਕਰ ਉਹ ਉੱਥੇ ਨੇ ਤਾਂ ਉਹ ਇਸ ਨੂੰ ਆਮ ਮਹਿਸੂਸ ਕਰਾਉਣਗੇ। ਦੋਵਾਂ ਤੋਂ ਬੱਚਿਆਂ ਦਾ ਸਮਰਥਨ ਕਰਨ ਲਈ ਇੱਕ ਅਕਾਦਮਿਕ ਦ੍ਰਿਸ਼ਟੀਕੋਣ ਪਰ ਭਾਵਨਾਤਮਕ ਦ੍ਰਿਸ਼ਟੀਕੋਣ ਦੀ ਜ਼ਰੂਰਤ ਹੈ। ਜਿਵੇਂ ਕਿ ਕੈਨੇਡਾ ਭਰ ਦੇ ਵਿਦਿਆਰਥੀ ਨਵੇਂ ਸਿਰੇ ਤੋਂ ਸਕੂਲ ਸ਼ੁਰੂ ਕਰਨ ਜਾ ਰਹੇ ਨੇ, ਜੈਸਪਰ ਦੇ ਬੱਚੇ ਅਧਿਆਪਕਾਂ ਅਤੇ ਦੋਸਤਾਂ ਨਾਲ ਦੁਬਾਰਾ ਮਿਲਣ ਲਈ ਥੋੜ੍ਹਾ ਹੋਰ ਇੰਤਜ਼ਾਰ ਕਰ ਰਹੇ ਨੇ। ਸੁਰੱਖਿਅਤ ਕਲਾਸਰੂਮਾਂ ਵਿੱਚ ਉਹਨਾਂ ਦੀ ਸਮੇਂ ਸਿਰ ਵਾਪਸੀ, ਸਾਫ਼ ਹਵਾ ਅਤੇ ਵਿਦਿਆਰਥੀਆਂ ਦੀ ਮਾਨਸਿਕ ਸਿਹਤ ਦੀ ਧਿਆਨ ਦੇ ਨਾਲ ਨਿਗਰਾਨੀ ਜੈਸਪਰ ਸਿੱਖਿਅਕਾਂ ਲਈ ਮੁੱਖ ਤਰਜੀਹਾਂ ਬਣੀਆਂ ਹੋਈਆਂ ਨੇ। ਹਾਲਾਂਕਿ ਜੰਗਲੀ ਅੱਗ, ਹੜ੍ਹਾਂ ਅਤੇ ਹੋਰ ਅਤਿਅੰਤ ਮੌਸਮੀ ਘਟਨਾਵਾਂ ਦੇ ਵਧਦੇ ਪ੍ਰਸਾਰ ਦੇ ਨਾਲ ਮਾਹਰਾਂ ਦਾ ਕਹਿਣਾ ਹੈ ਕਿ ਹਰ ਜਗ੍ਹਾ ਸਕੂਲ ਦੇ ਅਧਿਕਾਰੀ ਜਲਵਾਯੂ ਨਾਲ ਸੰਬੰਧਿਤ ਐਮਰਜੈਂਸੀ ਲਈ ਯੋਜਨਾ ਬਣਾ ਰਹੇ ਹੋਣੇ ਚਾਹੀਦੇ ਨੇ। Grand Yellowhead Public School Division ਦੇ ਮੁੱਖ ਸੁਪਰਡੈਂਟ ਕੈਰੋਲਿਨ ਲੂਇਸ ਸ਼ਿਲਿੰਗਟਨ ਨੇ ਕਿਹਾ ਕਿ K-12 ਦੇ ਲਗਭਗ 470 ਵਿਦਿਆਰਥੀਆਂ ਲਈ ਜਲਦੀ ਤੋਂ ਜਲਦੀ ਇਮਾਰਤਾਂ ਤਿਆਰ ਕਰਨ ਲਈ ਹਰ ਕਿਸੇ ਦੀ ਮੁਹਿੰਮ ਦੇ ਕਾਰਨ ਜੈਸਪਰ ਦੇ ਸਕੂਲ ਨਿਰਧਾਰਿਤ ਸਮੇਂ ਤੋਂ ਸਿਰਫ ਹਫ਼ਤੇ ਬਾਅਦ 17 ਸਤੰਬਰ ਨੂੰ ਦੁਬਾਰਾ ਖੁੱਲ੍ਹਣ ਵਾਲੇ ਨੇ। ਨਿਕਾਸੀ ਦੇ ਦੌਰਾਨ ਹਵਾਦਾਰੀ ਪ੍ਰਣਾਲੀਆਂ ਨੂੰ ਰਿਮੋਟ ਤੋਂ ਬੰਦ ਕਰ ਦਿੱਤਾ ਗਿਆ ਸੀ, ਪਰ ਅੱਗ ਤੋਂ ਸੁਆਹ ਅਤੇ ਧੂੰਆਂ, ਜਿਸ ਨੇ ਜੈਸਪਰ ਦੀਆਂ 1113 ਇਮਾਰਤਾਂ ਵਿੱਚੋਂ 350 ਤੋਂ ਵੱਧ ਤਬਾਹ ਕਰ ਦਿੱਤੀਆਂ। ਪਾਰਕਸ ਕੈਨੇਡਾ ਨੇ ਕਿਹਾ ਕਿ ਉਸ ਗਰਮੀ ਦੇ ਤਣਾਅ ਦੌਰਾਨ ਠੰਡਾ ਹੋਣ ਲਈ ਖੁੱਲ੍ਹੀਆਂ ਖਿੜਕੀਆਂ ਰਾਹੀਂ ਦਾਖਲ ਹੋਈਆਂ ਨੇ। ਇੱਕ ਵਾਰ ਜਦੋਂ ਅਧਿਕਾਰੀਆਂ ਨੇ ਲੋਕਾਂ ਨੂੰ ਵਾਪਸ ਜਾਣ ਲਈ ਮਨਜ਼ੂਰੀ ਦਿੱਤੀ, ਲੇਵਿਸ ਸ਼ਿਲਿੰਗਟਨ ਨੇ ਕਿਹਾ ਕਿ ਡਿਵੀਜ਼ਨ ਸੁਵਿਧਾ ਸਟਾਫ ਨੇ ਇਹ ਨਿਰਧਾਰਿਤ ਕਰਨ ਲਈ ਕਿ ਕਿਵੇਂ ਅੱਗੇ ਵਧਣਾ ਹੈ, ਬੀਮਾਕਰਤਾਵਾਂ, ਠੇਕੇਦਾਰਾਂ ਅਤੇ ਮਾਹਰਾਂ ਦੇ ਨਾਲ ਕੰਮ ਕੀਤਾ ਹੈ। 200 ਤੋਂ ਵੱਧ ਲੋਕਾਂ ਨੇ 5 ਤੋਂ 6 ਦਿਨਾਂ ਦੇ ਹਫ਼ਤੇ ਰੋਗਾਣੂ ਮੁਕਤ ਕਰਨ, ਨਲਕਿਆਂ ਦੀ ਸਫਾਈ, ਛੱਤ ਦੀਆਂ ਟਾਈਲਾਂ ਨੂੰ ਬਦਲਣ, ਏਅਰ ਪਿਊਰੀਫਾਇਰ ਲਗਾਉਣ, ਯੂਵੀ ਕਲੀਨਿੰਗ ਕੰਪਿਊਟਰ, ਨਾ ਭਰਨਯੋਗ ਚੀਜ਼ਾਂ ਨੂੰ ਜੰਕਿੰਗ ਕਰਨ ਅਤੇ ਹੋਰ ਬਹੁਤ ਕੁਝ ਕਰਨ ਦੇ ਵਿੱਚ ਬਿਤਾਏ ਨੇ। ਬਹਾਲੀ ਦੀ ਲਾਗਤ 10 ਮਿਲੀਅਨ ਡਾਲਰ ਤੋਂ ਵੱਧ ਹੋਣ ਦਾ ਅਨੁਮਾਨ ਹੈ। ਲੇਵਿਸ ਸ਼ਿਲਿੰਗਟਨ ਨੇ ਕਿਹਾ ਕਿ ਡਿਵੀਜ਼ਨ ਲਗਭਗ 5 ਲੱਖ ਡਾਲਰ ਦੀ ਕਟੌਤੀਯੋਗ ਬੀਮੇ ਦਾ ਭੁਗਤਾਨ ਕਰਦੀ ਹੈ। ਕੋਈ ਵੀ ਵਿਅਕਤੀ ਜਿਸ ਦਾ ਚਿਹਰਾ ਕੈਂਪ ਫਾਇਰ ਦੇ ਧੂੰਏਂ ਨਾਲ ਭਰਿਆ ਹੋਇਆ ਹੈ, ਉਹ ਤੁਰੰਤ ਪ੍ਰਭਾਵਾਂ ਬਾਰੇ ਜਾਣਦਾ ਹੈ, ਜਿਵੇਂ ਕਿ ਖੰਘ ਆਉਣਾ, ਅੱਖਾਂ ਦੇ ਵਿੱਚ ਜਲਨ ਹੋਣਾ, ਗਲੇ ਦਾ ਖਰਾਬ ਹੋਣਾ, ਪਰ ਇਸ ਬਾਰੇ ਵੀ ਵਿਚਾਰ ਕਰਨ ਲਈ ਲੰਬੇ ਸਮੇਂ ਦੀ ਲੋੜ ਹੈ। Canadian Association of Physicians for the Environment ਦੇ ਸਾਬਕਾ ਪ੍ਰਧਾਨ ਦਾ ਕਹਿਣਾ ਹੈ ਕਿ ਇਹ ਇੱਕ ਲੰਬੇ ਸਮੇਂ ਤੋਂ ਚੱਲੀ ਆ ਰਹੀ ਸਮੱਸਿਆ ਹੈ ਜੋ ਧੂੰਏਂ ਦੇ ਦੂਰ ਹੋਣ ਤੋਂ ਬਾਅਦ ਦੂਰ ਨਹੀਂ ਹੁੰਦੀ। ਵਿਦਿਆਰਥੀਆਂ ਦੀ ਮਾਨਸਿਕ ਸਿਹਤ ਦਾ ਅਧਿਐਨ ਕਰਨ ਵਾਲੇ ਅਲਬਰਟਾ ਯੂਨੀਵਰਸਿਟੀ ਦੇ ਖੋਜਕਰਤਾ ਐਡਮਿੰਟਨ ਦੇ ਮਨੋਵਿਗਿਆਨੀ ਡਾਕਟਰ ਪੀਟਰ ਸਿਲਵਰਸਟੋਨ ਨੇ ਕਿਹਾ ਕਿ ਸਦਮੇ ਨੂੰ ਵੇਖਣਾ, ਜੋ ਕਿ ਬੱਚਿਆਂ ਦੇ ਪਰੇਸ਼ਾਨ, ਭਾਵਨਾਤਮਕ ਤੌਰ ਤੇ ਕਮਜ਼ੋਰ ਜਾਂ ਕਲਾਸ ਵਿੱਚ ਵਧੇਰੇ ਵਿਘਨ ਪਾਉਣ ਦੇ ਰੂਪ ਵਿੱਚ ਸਾਹਮਣੇ ਆ ਸਕਦਾ ਹੈ, ਅਤੇ ਸਮੇਂ ਦੇ ਨਾਲ ਉਹਨਾਂ ਦਾ ਸਮਰਥਨ ਕਰਨਾ ਵੀ ਮਹੱਤਵਪੂਰਨ ਹੈ, ਖਾਸ ਕਰਕੇ ਫੋਰਟ ਮੈਕਮਰੇ, ਅਲਬਰਟਾ ਦੇ ਵਿੱਚ 2016 ਦੀ ਜੰਗਲ ਦੀ ਅੱਗ ਤੋਂ ਬਾਅਦ।
ਕੈਨੇਡਾ ਅਤੇ ਯੂਐਸ ਫੈਡ ਡੈਕ ਦੇ ਉੱਤੇ ਮਹਿੰਗਾਈ ਦਿਨੋ ਦਿਨ ਵੱਧਦੀ ਜਾ ਰਹੀ ਹੈ ਤੇ ਇਸ ਮਹਿੰਗਾਈ ਨੂੰ ਸ਼ਾਂਤ ਹੁੰਦਿਆਂ ਵੀ ਵੇਖਿਆ ਜਾ ਰਿਹਾ। ਹੁਣ ਬੈਂਕ ਆਫ ਕੈਨੇਡਾ ਦੇ ਵੱਲੋਂ ਮੁੜ ਤੋਂ ਦਰਾਂ ਦੇ ਵਿੱਚ ਕਟੌਤੀ ਕਰਨ ਦੀ ਉਮੀਦ ਕੀਤੀ ਜਾ ਰਹੀ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਫਿਰ ਲਗਾਤਾਰ ਤੀਜੀ ਵਾਰ ਬੈਂਕ ਆਫ ਕੈਨੇਡਾ ਦਰਾਂ ਦੇ ਵਿੱਚ ਕਟੌਤੀ ਕਰੇਗੀ। ਬੈਂਕ ਆਫ ਕੈਨੇਡਾ ਵੱਲੋਂ ਕੱਲ੍ਹ ਲਗਾਤਾਰ ਤੀਜੀ ਵਾਰ ਵਿਆਜ ਦਰਾਂ ਵਿੱਚ ਕਟੌਤੀ ਕਰਨ ਦੀ ਵਿਆਪਕ ਤੌਰ ਤੇ ਉਮੀਦ ਕੀਤੀ ਜਾਂਦੀ ਹੈ, ਕਿਉਂਕਿ ਕੈਨੇਡਾ ਸੰਯੁਕਤ ਰਾਜ ਦੀ ਸਰਹੱਦ ਦੇ ਦੋਵੇਂ ਪਾਸੇ ਮਹਿੰਗਾਈ ਸ਼ਕਤੀਆਂ ਠੰਡੀਆਂ ਹੁੰਦੀਆਂ ਰਹਿੰਦੀਆਂ ਨੇ। ਮਾਰਕੀਟ ਯੂਐਸ ਫੈਡਰਲ ਰਿਜ਼ਰਵ ਨੂੰ ਇਸ ਮਹੀਨੇ ਦੇ ਅੰਤ ਵਿੱਚ ਆਪਣਾ ਸੌਖਾ ਚੱਕਰ ਸ਼ੁਰੂ ਕਰਨ ਲਈ ਵੀ ਕਿਹਾ ਗਿਆ ਹੈ, ਇੱਕ ਅਜਿਹਾ ਕਦਮ ਜੋ ਅਰਥ ਸ਼ਾਸਤਰੀ ਗਲੋਬਲ ਨਿਊਜ਼ ਨੂੰ ਦੱਸਦੇ ਨੇ ਕਿ ਆਉਣ ਵਾਲੀਆਂ ਹੋਰ ਦਰਾਂ ਵਿੱਚ ਕਟੌਤੀ ਲਈ ਇਸ ਦੇ ਕੈਨੇਡੀਅਨ ਹਮਰੁਤਬਾ ਨੂੰ ਸੈੱਟ ਕਰਨ ਵਿੱਚ ਸਹਾਇਤਾ ਕਰੇਗਾ। ਸਕੋਸ਼ੀਆ ਬੈਂਕ ਵਿਖੇ ਪੂੰਜੀ ਬਾਜ਼ਾਰ ਅਰਥ ਸ਼ਾਸਤਰ ਦੇ ਉਪ ਪ੍ਰਧਾਨ ਅਤੇ ਮੁਖੀ ਡੈਰਕ ਹੋਲਟ ਨੇ ਮੀਡੀਆ ਨੂੰ ਦੱਸਿਆ ਕਿ ਉਹ ਉਮੀਦ ਕਰਦੇ ਨੇ ਕਿ ਬੈਂਕ ਆਫ ਕੈਨੇਡਾ ਅਤੇ ਯੂਐਸ ਫੈਡ ਦੋਵੇਂ ਸਤੰਬਰ ਦੇ ਵਿੱਚ ਤਿਮਾਹੀ ਪੁਆਇੰਟ ਦਰਾਂ ਵਿੱਚ ਕਟੌਤੀ ਕਰਨਗੇ। ਬੈਂਕ ਆਫ ਕੈਨੇਡਾ ਤੋਂ 2 ਹਫ਼ਤਿਆਂ ਬਾਅਦ ਫੈਡ 18 ਸਤੰਬਰ ਨੂੰ ਆਪਣੇ ਅਗਲੇ ਦਰਾਂ ਦੇ ਫੈਸਲੇ ਦਾ ਐਲਾਨ ਕਰਨ ਲਈ ਤਿਆਰ ਹੈ, ਜਦਕਿ ਕੈਨੇਡੀਅਨ ਕੇਂਦਰੀ ਬੈਂਕ ਪਹਿਲਾਂ ਹੀ ਇੱਕ ਆਸਾਨ ਚੱਕਰ ਵਿੱਚ 50 ਆਧਾਰ ਅੰਕ ਹੈ, ਇਸ ਦਾ ਯੂਐਸ ਹਮਰੁਤਬਾ ਕੈਚ-ਅਪ ਖੇਡ ਰਿਹਾ ਹੈ। 2024 ਦੇ ਬਹੁਤ ਸਮੇਂ ਲਈ ਹਲਕੀ ਆਰਥਿਕ ਵਿਕਾਸ ਦੇ ਦੌਰਾਨ ਕੈਨੇਡੀਅਨਾਂ ਲਈ ਮੁਦਰਾਸਫੀਤੀ ਠੰਡੀ ਹੁੰਦੀ ਜਾ ਰਹੀ ਹੈ, ਜਿਸ ਨਾਲ ਬੈਂਕ ਆਫ ਕੈਨੇਡਾ ਨੂੰ ਜੂਨ ਵਿੱਚ ਉੱਚ ਪੱਧਰਾਂ ਤੋਂ ਆਪਣੀ ਬੈਂਚਮਾਰਕ ਨੀਤੀ ਦਰ ਨੂੰ ਸੌਖਾ ਬਣਾਉਣਾ ਸ਼ੁਰੂ ਕੀਤਾ ਜਾ ਰਿਹਾ ਹੈ। ਪਰ ਇਹ ਚਿੰਤਾਵਾਂ ਕਿ ਸਰਹੱਦ ਦੇ ਦੱਖਣ ਵਿੱਚ ਇੱਕ ਹਜੇ ਵੀ ਗਰਮ ਅਰਥ ਵਿਵਸਥਾ ਦੇ ਚਿਹਰੇ ਦੇ ਵਿੱਚ ਮਹਿੰਗਾਈ ਮੁੜ ਪੈਦਾ ਹੋ ਸਕਦੀ ਹੈ, ਯੂਐਸ ਵਿੱਚ ਇੱਕ ਖਾਸ ਤੌਰ ਤੇ ਜੁਲਾਈ ਦੀਆਂ ਨੌਕਰੀਆਂ ਦੀ ਰਿਪੋਰਟ ਦੁਆਰਾ ਘੱਟ ਕੀਤੀ ਗਈ ਸੀ, ਉਮੀਦਾਂ ਨੂੰ ਵਧਾਉਂਦਿਆਂ ਹੋਇਆਂ ਕਿ ਫੈਡਰਲ ਵੀ ਛੇਤੀ ਹੀ ਦਰਾਂ ਵਿੱਚ ਕਟੌਤੀ ਕਰਨੀ ਸ਼ੁਰੂ ਕਰਨ ਦੀ ਜ਼ਰੂਰਤ ਸਮਝ ਰਿਹਾ ਹੈ। ਫੈਡਰਲ ਚੇਅਰ ਜੈਰੋਮ ਪਾਵੈਲ ਨੇ ਅਗਸਤ ਦੇ ਅਖੀਰ ਵਿੱਚ ਪੁਸ਼ਟੀ ਕੀਤੀ ਕਿ ਲੰਮੇ ਸਮੇਂ ਤੋਂ ਉਡੀਕੀ ਜਾ ਰਹੀ ਨੀਤੀ ਤਬਦੀਲੀ ਲਈ ਸਮਾਂ ਆ ਗਿਆ ਹੈ। ਇਹ ਟਿੱਪਣੀਆਂ ਬੈਂਕ ਆਫ ਕੈਨੇਡਾ ਦੇ ਗਵਰਨਰ ਟਿਫ ਮੈਕਲਮ ਲਈ ਭਰੋਸਾ ਦੇਣ ਵਾਲੀਆਂ ਹੋਣੀਆਂ ਚਾਹੀਦੀਆਂ ਨੇ, ਜੋ ਜੈਕਸਨ ਹੋਲ, ਵਾਈਓ ਵਿਖੇ ਫੈਡ ਦੀ ਮੁਦਰਾ ਨੀਤੀ ਕਾਨਫਰੰਸ ਵਿੱਚ ਪਾਵੇਲ ਦੇ ਪੱਖ ਦੇ ਵਿੱਚ ਸਨ। ਹੋਲਟ ਦਾ ਕਹਿਣਾ ਹੈ ਕਿ ਕੈਨੇਡੀਅਨ ਕੇਂਦਰੀ ਬੈਂਕ ਦੁਆਰਾ ਫੈਡ ਤੋਂ ਅੱਗੇ ਇੱਕ ਰੇਟ ਕਟੌਤੀ ਚੱਕਰ ਤੇ ਕੰਮ ਕਰਨ ਦੇ ਬਾਵਜੂਦ ਮੈਕਲਮ ਕੋਲ ਸੰਭਾਵਿਤ ਤੌਰ ਤੇ ਉਸ ਦੀ ਅੱਗੇ ਸੀਮਤ ਰਨਵੇ ਸੀ। ਪਰ ਕੈਨੇਡੀਅਨ ਅਤੇ ਅਮਰੀਕੀ ਡਾਲਰਾਂ ਵਿਚਾਲੇ ਵਟਾਂਦਰਾ ਦਰ ਸਰਹੱਦ ਦੇ ਸੰਬੰਧਿਤ ਪਾਸਿਆਂ ਦੀਆਂ ਨੀਤੀਗਤ ਦਰਾਂ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੀਆਂ ਨੇ। ਜੇਕਰ ਐਕਸਚੇਂਜ ਰੇਟ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦਾ ਹੈ ਤਾਂ ਇਹ ਕੈਨੇਡੀਅਨ ਕਾਰੋਬਾਰਾਂ ਲਈ ਅਮਰੀਕੀ ਦਰਾਮਦਾਂ ਨੂੰ ਹੋਰ ਮਹਿੰਗਾ ਬਣਾ ਸਕਦਾ ਹੈ। ਅਲਬਰਟਾ ਦੇ ਵਿੱਚ ਹਰ ਸਾਲ ਓਪੀਏਟ ਦੇ ਨਾਲ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਵੱਧਦੀ ਹੀ ਜਾ ਰਹੀ ਸੀ, ਪਰ ਹੁਣ ਇਹ ਅੰਕੜੇ ਸਾਹਮਣੇ ਆਏ ਨੇ ਕਿ ਅਲਬਰਟਾ ਦੇ ਵਿੱਚ ਹੀ ਹਰ ਸਾਲ ਓਪੀਏਟ ਦੀ ਓਵਰਡੋਜ਼ ਦੇ ਨਾਲ ਹੋਣ ਵਾਲੀਆਂ ਮੌਤਾਂ ਦੇ ਵਿੱਚ ਭਾਰੀ ਗਿਰਾਵਟ ਆਈ ਹੈ। ਲਗਭਗ 55% ਦੀ ਗਿਰਾਵਟ ਦਰਜ ਕੀਤੀ ਗਈ ਹੈ, ਜੋ ਤਾਜ਼ਾ ਅੰਕੜੇ ਦਰਸਾ ਰਹੇ ਨੇ। ਸੂਬਾ ਸਤੰਬਰ ਦੇ ਵਿੱਚ ਮਾਨਸਿਕ ਸਿਹਤ ਅਤੇ ਨਸ਼ਾ ਮੁਕਤੀ ਸੇਵਾ ਏਜੰਸੀ ਵੀ ਸ਼ੁਰੂ ਕਰਨ ਜਾ ਰਿਹਾ ਹੈ।
ਅਲਬਰਟਾ ਵਿੱਚ ਓਪੀਓਇਡ ਸੰਬੰਧਿਤ ਓਵਰਡੋਜ਼ ਨਾਲ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਲਗਾਤਾਰ ਘਟਦੀ ਜਾ ਰਹੀ ਹੈ, ਜੋ ਕਿ ਕੋਵਿਡ-19 ਮਹਾਮਾਰੀ ਤੋਂ ਪਹਿਲਾਂ ਦੇ ਬਾਅਦ ਤੋਂ ਹੁਣ ਤੱਕ ਘੱਟ ਨਹੀਂ ਵੇਖੀ ਗਈ। ਪ੍ਰਾਂਤ ਦੁਆਰਾ ਮਈ ਮਹੀਨੇ ਲਈ ਪ੍ਰਕਾਸ਼ਿਤ ਡੇਟਾ, ਸਭ ਤੋਂ ਹਾਲੀਆ ਮਹੀਨਾ ਜਿਸ ਲਈ ਅਲਬਰਟਾ ਨੇ ਨਵੇਂ ਅੰਕ ਪ੍ਰਕਾਸ਼ਿਤ ਕੀਤੇ ਨੇ, ਉਹ ਦਰਸਾਉਂਦਾ ਹੈ ਕਿ ਓਪੀਓਇਡ ਨਾਲ ਸੰਬੰਧਿਤ ਓਵਰਡੋਜ਼ ਕਾਰਨ 72 ਲੋਕਾਂ ਦੀ ਮੌਤ ਹੋਈ। ਪਿਛਲੇ ਸਾਲ ਦੇ ਮਈ ਦੇ ਮੁਕਾਬਲੇ 55% ਦੀ ਕਮੀ ਨੂੰ ਦਰਸਾਇਆ ਗਿਆ ਹੈ ਤੇ 2024 ਵਿੱਚ ਹੁਣ ਤੱਕ ਦੇ ਕਿਸੇ ਵੀ ਮਹੀਨੇ ਦਾ ਇਹ ਸਭ ਤੋਂ ਘੱਟ ਨੰਬਰ ਹੈ। ਇਸ ਸਾਲ ਦੇ ਜਨਵਰੀ ਅਤੇ ਮਈ ਦੇ ਵਿਚਾਲੇ ਕੁੱਲ 431 ਓਪੀਓਇਡ ਸੰਬੰਧਿਤ ਓਵਰਡੋਜ਼ ਮੌਤਾਂ ਦੀ ਰਿਪੋਰਟ ਕੀਤੀ ਗਈ ਅਤੇ ਬੀਤੇ ਸਾਲ ਇਸੇ ਸਮੇਂ ਦੇ ਦੌਰਾਨ 788 ਲੋਕਾਂ ਦੀ ਮੌਤ ਹੋਈ ਸੀ। ਪ੍ਰੋਵਿੰਸ ਨੇ ਕਿਹਾ ਹੈ ਕਿ ਉਸਨੇ ਆਪਣਾ ਧਿਆਨ ਰਿਕਵਰੀ, ਮਾਨਸਿਕ ਸਿਹਤ ਅਤੇ ਨਸ਼ਾ ਮੁਕਤੀ ਸੇਵਾਵਾਂ ਵੱਲ ਮੋੜ ਦਿੱਤਾ ਹੈ। 2024 ਵਿੱਚ ਇਸ ਕੰਮ ਲਈ 1.13 ਬਿਲੀਅਨ ਡਾਲਰ ਦਾ ਬਜਟ ਰੱਖਿਆ ਗਿਆ ਹੈ। ਇਸ ਨੇ ਤਿੰਨ ਰਿਕਵਰੀ ਕਮਿਊਨਿਟੀਆਂ ਨੂੰ ਖੋਲ੍ਹਿਆ ਹੈ, ਜਿਸ ਵਿੱਚ ਹੋਰ ਵੀ ਬਹੁਤ ਕੁਝ ਹੈ। ਸ਼ੁੱਕਰਵਾਰ ਨੂੰ ਘੋਸ਼ਣਾ ਕੀਤੀ ਗਈ ਕਿ ਰਿਕਵਰੀ ਅਲਬਰਟਾ, ਮਾਨਸਿਕ ਸਿਹਤ ਅਤੇ ਨਸ਼ਿਆਂ ਨੂੰ ਸਮਰਪਿਤ ਇੱਕ ਨਵੀਂ ਏਜੰਸੀ ਸਤੰਬਰ ਦੇ ਵਿੱਚ ਸ਼ੁਰੂ ਹੋਵੇਗੀ। ਇੱਕ ਬਿਆਨ ਵਿੱਚ ਲੂਏਨ ਮੈਟਸ, ਅਲਬਰਟਾ NDP ਸਿਹਤ ਲਈ ਆਲੋਚਕ, ਨੇ ਇਸ ਕਦਮ ਦੀ ਆਲੋਚਨਾ ਕਰਦਿਆਂ ਹੋਇਆਂ ਕਿਹਾ ਕਿ ਸੂਬਾ ਨਸ਼ਿਆਂ ਦੇ ਮੁੱਦਿਆਂ ਨਾਲ ਨਜਿੱਠਣ ਦੀ ਆਪਣੀ ਕੋਸ਼ਿਸ਼ ਵਿੱਚ ਪਿੱਛੇ ਹਟ ਰਿਹਾ ਹੈ। ਜਾਰੀ ਕੀਤੇ ਤਾਜ਼ਾ ਅੰਕੜਿਆਂ ਦੇ ਕੁਝ ਅੰਕੜਿਆਂ ਦੇ ਆਧਾਰ ਤੇ ਕੋਸ਼ ਨੇ ਕਿਹਾ ਕਿ ਅਗਲੇ ਕੁਝ ਮਹੀਨਿਆਂ ਵਿੱਚ ਓਪੀਓਇਡ ਦੀ ਓਵਰਡੋਜ਼ ਨਾਲ ਸੰਬੰਧਿਤ ਮੌਤਾਂ ਵਿੱਚ ਵਾਧਾ ਦੇਖਣਾ ਹੈਰਾਨ ਕਰਨ ਵਾਲੀ ਗੱਲ ਨਹੀਂ ਹੋਵੇਗੀ। ਅੱਜ ਦੇ Canada News Bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਕੈਨੇਡਾ 'ਚ ਗਾਇਕ ਏਪੀ ਢਿੱਲੋਂ ਦੇ ਘਰ ਦੇ ਬਾਹਰ ਹੋਈ ਫਾਇਰਿੰਗ, ਲਾਰੈਂਸ ਬਿਸ਼ਨੋਈ ਗਰੁੱਪ ਨੇ ਲਈ ਜ਼ਿੰਮੇਵਾਰੀ। 40 ਸਾਲ ਪੁਰਾਣੀ ਬ੍ਰਿਟਿਸ਼ ਕੋਲੰਬੀਆ ਦੀ ਬਰੂਰੀ ਹੋਣ ਜਾ ਰਹੀ ਹੈ ਬੰਦ, 35% ਕਿਰਾਏ ਵਾਧੇ ਤੋਂ ਬਾਅਦ ਲਿਆ ਵੱਡਾ ਫੈਸਲਾ। ਉੱਚ ਸੈਕੰਡਰੀ ਤੋਂ ਬਾਅਦ ਦੇ ਖਰਚਿਆਂ ਨੇ ਅਲਬਰਟਾ ਕਾਲਜ ਵਿਦਿਆਰਥੀਆਂ ਨੂੰ ਕੀਤਾ ਪਰੇਸ਼ਾਨ, ਮਾਪਿਆਂ ਦੇ ਨਾਲ ਰਹਿਣ ਲਈ ਮਜਬੂਰ ਨੇ ਵਿਦਿਆਰਥੀ। ਜੈਸਪਰ ਵਾਈਲਡ ਫਾਇਰ ਤੋਂ ਬਾਅਦ ਕਲਾਸਾਂ ਦੇ ਵਿੱਚ ਵਾਪਸ ਆਉਣਗੇ ਵਿਦਿਆਰਥੀ, ਮਾਹਰਾਂ ਮੁਤਾਬਿਕ ਸੰਕਟਕਾਲਾਂ ਲਈ ਯੋਜਨਾ ਬਣਾਉਣ ਦੀ ਲੋੜ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।